ਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਸਾਡੇ ਜਿਹੜਾ ਦਾਦੀ ਦਾ ਪੁਸ਼ਤੈਨੀ ਘਰ ਸੀ, ਆਪਾਂ ਉਹਨੂੰ ਭੰਨ ਕੇ ਤੋੜ ਕੇ ਨਵਾਂ ਮੈਨੂਫੈਕਚਰ ਕਰਾਂਗੇ। ਸੋ ਮੈਂ ਤੁਹਾਨੂੰ ਦਿਖਾ ਦਿੰਦਾ ਇਹ ਘਰ ਦੇ ਹਾਲਾਤ ਕੀ ਸੀਗੇ, ਤੇ ਇਹਨੇ ਬੜਾ ਸੋਹਣਾ ਬਣ ਜਾਣਾ। ਇਹਨੇ ਆਪਾਂ ਬਣਾਉਣਾ ਇੰਗਲੈਂਡ ਦੇ ਸਟਾਈਲ ਦੇ ਨਾਲ। ਸੋ ਬੜਾ ਆਏ ਹਾਏ, ਦੇਖ ਸਕਦੇ ਹੋ ਤੁਸੀਂ ਆ ਘਰ ਹੁਣ ਇਹਨੇ ਬਣਨਾ ਨਵਾਂ। ਤੇ ਅੱਜ ਤੋਂ ਬਲੌਗ ਆਪਾਂ ਸ਼ੁਰੂ ਕਰਾਂਗੇ, ਜੋ ਜੋ ਹੋਣਾ ਆ ਸਾਰਾ ਆਪਾਂ ਇਸ ਬਲੌਗ 'ਚ ਪਾਉਣਾ ਜੀ। ਆ ਜਾਓ, ਬਲੌਗ ਦਾ ਨਾਮ ਹੈ ਜੀ ਦਾਦੀ ਵਾਲਾ ਘਰ। ਲਓ ਵੀ ਮਿੱਤਰੋ, ਦੂਜਾ ਦਿਨ ਹੋ ਗਿਆ ਅੱਜ। ਕਮਰਾ ਸਾਰਾ ਆਪਾਂ ਨੇ ਸਾਫ਼ ਕਰਨ ਲਾਇਆ ਹੋਇਆ। ਦੇਖੋ ਗਾਹ, ਦੇਖੋ ਕਿੰਨਾ, ਮੇਰੀ ਮਾਤਾ ਨੇ ਦੇਖੋ ਯਾਰ ਕਿੰਨਾ ਗੰਦ ਸਾਂਭ ਕੇ ਰੱਖਿਆ ਹੋਇਆ। ਇਹ ਬੀਬੀਆਂ ਨੂੰ ਬੜੀ ਆਦਤ ਹੁੰਦੀ ਹੈ ਪੁਰਾਣੀ ਪੁਰਾਣੀ ਚੀਜ਼ਾਂ ਸਾਂਭ ਕੇ ਰੱਖਣ ਦੀਆਂ। ਮੈਂ ਮਾਤਾ ਨੂੰ ਕਿਹਾ ਵੀ ਸਾਰਾ ਕੁਝ ਸੈੱਟ ਆ, ਹੁਣ ਇੱਥੇ ਆਪਾਂ ਕੁਝ ਨਹੀਂ ਰੱਖਣਾ। ਠੀਕ ਹੈ ਜੀ, ਆਹ ਕਮਰਾ ਹੈ ਆਪਣਾ, ਤੈਨੂੰ ਬਣਾ ਦੇਣਾ। ਮਾਤਾ ਮੇਰੀ ਲੱਗੀ ਹੋਈ ਆ ਤੇ ਦਾਦੀ ਵਾਲਾ ਮਿਸ਼ਨ, ਦਾਦੀ ਵਾਲਾ ਕਮਰਾ ਸੋਹਣਾ ਬਣਾਉਣਾ ਦੁਬਾਰੇ ਚੱਲ ਪਿਆ ਜੀ। ਮੈਂ ਤੁਹਾਨੂੰ ਦਿਖਾਉਣਾ, ਮੇਰੀ ਮਾਤਾ ਨੇ ਸਮਾਨ ਦੇਖੋ ਕਿੰਨਾ ਕਿੰਨਾ ਕੱਢੀ ਜਾਂਦੀ ਆ। ਉਹਨਾਂ ਨੇ ਕੱਢੀ ਜਾਣਾ, ਸਿੱਟੀ ਜਾਣਾ, ਕੱਢੀ ਜਾਣਾ, ਪਤਾ ਨਹੀਂ ਕੀ ਕੀ ਸਾਂਭ ਕੇ ਰੱਖਦੇ ਨੇ ਬੁੜੀਆਂ ਯਾਰ। ਦੱਸ ਹੈ, ਆਹ ਕਮਰਾ ਹੈ ਆਪਣਾ, ਇਹਨੂੰ ਆਪਾਂ ਹੁਣ ਤੋੜ ਕੇ ਘੈਂਟ ਬਣਾ ਦੇਣਾ। ਲੱਗ ਗਏ ਜੀ ਮੁੰਡੇ ਆਪਣੇ ਕਮਰਾ ਬਣਾਉਣਾ।
ਆਇਆ ਬਾਈ ਮਾੜਾ ਜਿਹਾ।
ਲਓ ਵੀ ਚੁੱਲ੍ਹਾ ਚੱਕ ਰਿਹਾ ਆਪਾਂ, ਸਾਡਾ ਹੋ ਗਿਆ ਸ਼ੁਰੂ ਕੰਮ। ਮਾਤਾ ਚੁੱਲ੍ਹੇ ਹਾਂ।
ਹਾਂ, ਪੰਜਾਬੀ ਕਰਾਂ ਤਾਂ ਪੰਜਾਬੀ ਨੂੰ ਆਪਣੇ।
ਤੇ ਵਜਨ ਹੋਈ ਜਾਂਦਾ ਕੁਛ।
ਪੁੱਛ ਲੈ ਬਾਈ ਨੂੰ।
ਲਓ ਵੀ ਮਿੱਤਰੋ, ਛੱਤ ਢਹਿ ਚੁੱਕੀ ਹੈ ਆਪਣੀ, ਛੱਤ ਢਹਿ ਚੁੱਕੀ ਹੈ ਮੇਰੇ ਵੀਰੇ, ਛੱਤ।